ਕਰਮਜੀਤ ਅਨਮੋਲ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਰਮਜੀਤ ਅਨਮੋਲ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆਮ ਆਦਮੀ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕੇਜਰੀਵਾਲ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅੱਜ ਅਸੀਂ ਇੱਕ ਮੰਗ ਪੱਤਰ ਮਾਨਯੋਗ ਡੀਸੀ ਸਾਹਿਬ ਅੰਮ੍ਰਿਤਸਰ ਰਾਹੀਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਇੱਕ ਮੰਗ ਪੱਤਰ ਭੇਜਿਆ ਵਾ, ਜਿਹਦੇ ਵਿੱਚ ਅਸੀਂ ਮੰਗ ਕੀਤੀ ਹੈ ਕਿ ਕਰਮਜੀਤ ਅਨਮੋਲ, ਜੋ ਕਿ ਮਰਾਸੀ ਜਾਤੀ ਨਾਲ ਸੰਬੰਧਿਤ ਰੱਖਦਾ ਹੈ, ਔਰ ਭਗਵੰਤ ਮਾਨ, ਜੋ ਕਿ ਪੰਜਾਬ ਸਰਕਾਰ, ਉਹਨਾਂ ਵੱਲੋਂ ਇੱਕ ਜਾਅਲੀ ਸਰਟੀਫਿਕੇਟ ਬਣਵਾ ਕੇ ਜਿਹੜਾ ਸਾਡਾ ਰਿਜ਼ਰਵੇਸ਼ਨ ਜਿਹੜਾ ਸੀਗੀ, ਉੱਥੇ ਐਸਸੀ ਸੀਟ ਸੀਗੀ, ਔਰ ਉਹਨੂੰ ਜਿਹੜਾ ਸਾਡਾ ਕੋਟੇ ਨੂੰ ਜਿਹੜਾ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਪਿਛਲੇ ਸਮੇਂ ਵੀ ਦੇਖਿਆ ਜਾਵੇ ਕਿ ਵੀ ਭਗਵੰਤ ਮਾਨ ਦੇ ਜਿਹੜੇ ਕਰੀਬੀ ਸੀਗੇ ਅੰਮ੍ਰਿਤ ਮਾਨ, ਉਹਨਾਂ ਦੇ ਪਿਤਾ ਵੱਲੋਂ ਵੀ ਜਿਹੜਾ ਐਸਸੀ ਸਰਟੀਫਿਕੇਟ ਬਣਾ ਕੇ ਜਿਹੜਾ ਚੌਂਤੀ ਪੈਂਤੀ ਸਾਲ ਜਿਹੜੀ ਨੌਕਰੀ ਕੀਤੀ ਗਈ ਸੀਗੀ, ਔਰ ਉਸ ਦੇ ਬਾਵਜੂਦ ਵੀ ਐਕਸ਼ਨ ਨਾ ਲੈਂਦੇ ਹੋਏ, ਔਰ ਤਾਜ਼ਾ ਜਿਹੜਾ ਮਸਲਾ ਜਿਹੜਾ ਅੱਜ ਸਾਹਮਣੇ ਆਇਆ ਵਾ, ਇੱਕ ਸੰਵਿਧਾਨਿਕ ਪੋਸਟ ਆ ਜਿਹੜੀ ਐਮਪੀ ਦੀ ਸੀਟ ਆ, ਉਹਦੇ ਵਿੱਚ ਜਿਹੜਾ ਧਾਂਦਲੀ ਕਰਕੇ ਭਗਵੰਤ ਮਾਨ ਵੱਲੋਂ ਜਿਹੜਾ ਇੱਕ ਐਸਸੀ ਐਸਸੀ ਸਮਾਜ ਦਾ ਜਿਹੜਾ ਰਾਖਵਾਂਕਰਨ ਸੀਟ ਸੀਗੀ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਮਰਾਸੀ ਜਾਤੀ ਦੇ ਸੰਬੰਧਿਤ ਜਿਹੜਾ ਇਨਸਾਨ ਆ ਕਰਮਜੀਤ ਅਨਮੋਲ, ਜਿਹੜਾ ਇੱਕ ਫਿਲਮੀ ਅਦਾਕਾਰ ਹੈਗਾ ਵਾ, ਉਹਨੂੰ ਇੱਕ ਸੀਟ ਦਿੱਤੀ ਗਈ ਹੈ ਕਿ ਕਿਉਂਕਿ ਜਦੋਂ ਵੀ ਇਲੈਕਸ਼ਨ ਕੰਪੇਨ ਚੱਲਦੀ ਸੀਗੀ ਆਮ ਆਦਮੀ ਪਾਰਟੀ ਦੀ, ਉਸ ਸਮੇਂ 'ਤੇ ਕਹਿੰਦੇ ਸੀਗੇ ਕਿ ਆਮ ਜਿਹੜੇ ਘਰਾਂ ਦੇ ਲੋਕ ਜਿਹੜੇ ਉਹਨਾਂ ਨੂੰ ਬਣਾਵਾਂਗੇ, ਦਲਿਤ ਸਮਾਜ ਦੇ ਲੋਕਾਂ ਨੂੰ ਅੱਗੇ ਲੈ ਕੇ ਆਵਾਂਗੇ। ਕੀ ਫਰੀਦਕੋਟ ਦੇ ਵਿੱਚ ਉਹਨਾਂ ਕੋਲ ਜਿਹੜਾ ਕੋਈ ਐਸਸੀ ਸਮਾਜ ਦਾ ਜਿਹੜਾ ਬੰਦਾ ਨਹੀਂ ਸੀਗਾ, ਜਿਹੜਾ ਉਹਨਾਂ ਨੇ ਆਪਣਾ ਹੀ ਇੱਕ ਜਾਅਲੀ ਸਰਟੀਫਿਕੇਟ ਬਣਾ ਕੇ ਆਪਣਾ ਜਿਹੜਾ ਕਰੀਬੀ ਮਿੱਤਰ ਜਿਹੜਾ ਵਾ ਉਹਨਾਂ ਦਾ ਕਰਮਜੀਤ ਅਨਮੋਲ ਆ, ਉਹਨੂੰ ਜਾਅਲੀ ਸਰਟੀਫਿਕੇਟ ਬਣਾ ਕੇ ਉਹਨੂੰ ਐਮਪੀ ਦੀ ਸੀਟ ਦੇ ਦਿੱਤੀ ਹੈ। ਅਸੀਂ ਇੱਥੇ ਇੱਕ ਜਿਹੜੇ ਸਾਡੇ ਸਮਾਜ ਦੇ ਲੋਕ ਆ, ਜਿਹੜੇ ਇਹਨਾਂ ਦਾ ਝਾੜੂ ਚੱਕੀ ਫਿਰਦੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਇਹਨਾਂ ਦੇ ਮਗਰ ਜਿਹੜੀ ਇਹਨਾਂ ਦੀਆਂ ਕੰਪੇਨਿੰਗਾਂ ਕਰਦੇ ਪਏ ਜੇ, ਇਹ ਤੁਹਾਡੇ ਹੀ ਹੱਕ ਖਾ ਰਹੇ ਆ। ਕਿਤੇ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਕਰਦੇ ਪਏ ਆ ਔਰ ਕਿਤੇ ਜਾਅਲੀ ਸਰਟੀਫਿਕੇਟ ਬਣਾ ਕੇ ਜਿਹੜੀ ਐਮਪੀ ਦੀ ਜਿਹੜੀ ਸੰਵਿਧਾਨਿਕ ਸੀਟ ਆ ਜਿਹੜੀ, ਉਹਦੀ ਚੋਣ ਲੜਦੇ ਪਏ ਆ। ਔਰ ਕਿਤੇ ਨਾ ਕਿਤੇ ਜਿਹੜੀ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਦਲਿਤ ਵਿਰੋਧੀ ਜਿਹੜੀ ਸੋਚ ਜਿਹੜੀ ਆ, ਉਹ ਖੁੱਲ੍ਹ ਕੇ ਅੱਜ ਸਾਹਮਣੇ ਆ ਚੁੱਕੀ ਆ। ਔਰ ਅਸੀਂ ਇਲੈਕਸ਼ਨ ਕਮਿਸ਼ਨ ਤੋਂ ਔਰ ਜਿਹੜਾ ਪੁਲਿਸ ਕਮਿਸ਼ਨ ਅੰਮ੍ਰਿਤਸਰ ਨੂੰ ਜਿਹੜਾ ਅੱਗੇ ਮੰਗ ਪੱਤਰ ਦੇਣ ਆਏ ਆ ਕਿ ਇਹ 'ਤੇ ਜਿਹੜੀ ਕਮਲਜੀਤ ਅਨਮੋਲ 'ਤੇ ਜਿਹੜੀ ਬਣਦੀ ਘਰ ਧਾਰਾ ਲਾ ਕੇ ਜਿਹੜੀ ਇਹਨਾਂ 'ਤੇ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਨਾਲ ਦੇ ਨਾਲ ਇੱਕ ਹੋਰ ਮੈਂ ਕਿਤੇ ਗੱਲ ਕਹਾਂ ਜਾਂ ਕਹਿਣ ਜਾਵਾਂਗਾ ਕਿ ਜੇਕਰ ਸਰਕਾਰ ਵੱਲੋਂ ਇਹ 'ਤੇ ਕੋਈ ਠੋਸ ਕਾਰਵਾਈ ਨਾ ਕੀਤੀ ਗਈ ਤੇ ਸਮੂਹ ਜਿਹੜੀਆਂ ਦਲਿਤ ਸਮਾਜ ਦੀਆਂ ਜਥੇਬੰਦੀਆਂ ਵਾ, ਉਹਨਾਂ ਵੱਲੋਂ ਜਿਹੜੀ ਪੰਜਾਬ ਬੰਦ ਦੀ ਕਾਲ ਦਿੱਤੀ ਜਾਵੇਗੀ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਮੇਰਾ ਨਾਮ ਬਾਬਾ ਸਨੀਨਾਥ। ਅੱਜ ਅਸੀਂ ਡੀਸੀ ਆਫਿਸ ਆਏ ਨੇ।
ਮੰਗ ਪੱਤਰ ਦੇਣ, ਜੋ ਕਰਮਜੀਤ ਸਿੰਘ ਅਨਮੋਲ ਇੱਕ ਪੰਜਾਬੀ ਕਲਾਕਾਰ ਨੇ, ਜਿਹਨੇ ਜਾਅਲੀ ਐਸਸੀ ਸਰਟੀਫਿਕੇਟ ਬਣਾਇਆ ਹੈ, ਬਣਾ ਕੇ ਔਰ ਐਮਪੀ ਦੇ ਇਲੈਕਸ਼ਨ ਲੜਦਾ ਲੜਦਾ ਪਿਆ। ਅਸੀਂ ਚੋਣ ਕਮਿਸ਼ਨਰ ਨੂੰ ਕਹਿੰਦੇ ਨੇ ਵੀ ਇਹਦੀ ਜਿਹੜੀ ਨੋਮੀਨੇਸ਼ਨ ਉਹ ਵੀ ਰੱਦ ਕੀਤੀ ਜਾਵੇ, ਇਹਨੂੰ ਇਲੈਕਸ਼ਨ ਲੜਨ ਤੋਂ ਵੀ ਰੋਕਿਆ ਜਾਵੇ, ਤਾਂ ਕਿ ਜੋ ਸਾਡੇ ਗਰੀਬ ਪਰਿਵਾਰਾਂ ਦੇ ਜਿਹੜੇ ਹੱਕ ਨੇ, ਉਹ ਸ਼ਰੇਆਮ ਹੀ ਕਰਮਜੀਤ ਸਿੰਘ ਅਨਮੋਲ ਖੋਹ ਰਿਹਾ ਹੈ। ਤੇ ਅਸੀਂ ਕਹਿੰਦੇ ਜ- ਇਹ 'ਤੇ ਕਾਰਵਾਈ ਕੀਤੀ ਜਾਵੇ। ਜੇ ਪ੍ਰਸ਼ਾਸਨ ਅਣਗਹਿਲੀ ਕਰਦਾ, ਅਸੀਂ ਧਰਨੇ ਕਰਾਂਗੇ ਜੀ, ਧਰਨੇ ਲਾਵਾਂਗੇ, ਜੇ ਹੋ ਸਕਾ ਤੇ ਭੁੱਖ ਹੜਤਾਲ ਤੇ ਵੀ ਬੈਠਾਂਗੇ। ਠੀਕ ਹੈ, ਆਪਣੇ ਸਾਰੇ ਸਮਾਜ ਨੂੰ ਨਾਲ ਲੈ ਕੇ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।